ਸ਼ਰਧਾ ਬਹੁਤ ਹੀ ਮਹੱਤਵਪੂਰਨ ਹੈ, ਸ਼ਰਧਾ ਹੋਣੀ ਚਾਹੀਦੀ ਹੈ। ਪਰ ਪਰ ਸਮਝੋ ਕੀ ਕਹਿਣਾ ਮੈਂ, ਪਰ ਗਿਆਨ ਤੋਂ ਬਿਨਾਂ ਜਿਹੜੀ ਸ਼ਰਧਾ ਹੈ ਇਹ ਨਕਲੀ ਹੁੰਦੀ ਹੈ। ਗਿਆਨ ਤੋਂ ਬਿਨਾਂ ਵਾਲੀ ਜਿਹੜੀ ਸ਼ਰਧਾ ਹੈ ਇਹ ਮਰਵਾਉਂਦੀ ਹੈ। ਬਹੁਤੀ ਦੁਨੀਆ, ਸਾਰੀ ਨਹੀਂ ਕਿਹਾ, ਬਹੁਤੀ ਦੁਨੀਆ ਨਕਲੀ ਸ਼ਰਧਾ ਦੀ ਪੱਟੀ ਹੋਈ ਹੈ। ਮੇਰੀਆਂ ਮਾਵਾਂ ਭੈਣਾਂ ਧੀਆਂ ਨੇ ਖਿਆਲ ਕਰ ਲੈਣਾ ਖਾਸ ਕਰ, ਬਹੁਤੀ ਦੁਨੀਆ ਨਕਲੀ ਸ਼ਰਧਾ ਦੀ ਪੱਟੀ ਹੋਈ ਹੈ। ਸੋ ਅਸਲੀ ਸ਼ਰਧਾ ਕੀ ਹੈ, ਨਕਲੀ ਕੀ ਹੈ, ਬਿਲਕੁਲ ਸੰਖੇਪ ਚ ਸੁਣ ਲਓ, ਸਿੱਧੀ ਜੀ ਗੱਲ ਹੀ ਹੈ। ਪਹਿਲਾਂ ਤਾਂ ਅਸਲੀ ਕਹਿ ਦਿਆਂ ਨਾ, ਅਸਲੀ ਸ਼ਰਧਾ ਹੁੰਦੀ ਹੈ, ਪਹਿਲਾ ਨੁਕਤਾ, ਸ਼ਰਧਾ ਰੱਖੋ ਪਰਮੇਸ਼ਰ ਹਾਜ਼ਰ ਹੈ, ਉਹ ਮੇਰੇ ਅੰਗ ਸੰਗ ਹੈ, ਮੈਨੂੰ ਵੇਖ ਰਿਹਾ ਹੈ, ਸੁਣ ਰਿਹਾ ਹੈ। ਇਹ ਸ਼ਰਧਾ ਰੱਖੋ। ਪੜੋ ਪ੍ਰਮਾਣ, ਜਾ ਕੈ ਹਿਰਦੈ, ਬੋਲੋ ਬੋਲੋ, ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ।
ਪ੍ਰਗਟਾਇਆ।
ਜਿਹਦੇ ਹਿਰਦੇ ਦੇ ਵਿੱਚ ਪਰਮੇਸ਼ਰ ਤੇ ਵਿਸ਼ਵਾਸ ਆ ਗਿਆ। ਹੁਣ ਪਰਮੇਸ਼ਰ ਤੇ ਵਿਸ਼ਵਾਸ ਕਿਹਨੂੰ ਆਊਗਾ? ਜਿਹਨੂੰ ਗੁਰੂ ਤੇ ਸ਼ਰਧਾ ਹੈ। ਸ਼ਰਧਾ ਰੱਖੋ, ਗੁਰਬਾਣੀ ਦਾ ਇੱਕ ਇੱਕ ਬਚਨ ਸੱਤ ਹੈ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੋਹ ਕਢਾਈ।
ਕਢਾਈ।
ਜਾ ਕੈ ਮਨ ਗੁਰ ਕੀ ਪ੍ਰਤੀਤ, ਤਿਸ ਜਨ ਆਵੈ ਹਰ ਪ੍ਰਭ ਚੀਤ।
ਪ੍ਰਤੀਤ ਚੀਤ।
ਸ਼ਰਧਾ ਰੱਖੋ ਗੁਰੂ ਤੇ, ਭਾਵ ਗੁਰਬਾਣੀ ਤੇ, ਵੀ ਗੁਰਬਾਣੀ ਦਾ ਇੱਕ ਇੱਕ ਬਚਨ ਸੱਤ ਹੈ। ਸ਼ਰਧਾ ਰੱਖੋ ਪਰਮੇਸ਼ਰ ਹੈ, ਹਾਜ਼ਰ ਹੈ। ਮੈਨੂੰ ਭਾਵੇਂ ਨਹੀਂ ਦਿਸਦਾ ਪਰ ਉਹ ਮੈਨੂੰ ਵੇਖ ਰਿਹਾ ਹੈ। ਇੱਥੋਂ ਸ਼ੁਰੂ ਹੁੰਦੀ ਹੈ ਯਾਤਰਾ, ਰੂਹਾਨੀ ਯਾਤਰਾ ਕਿੱਥੋਂ ਸ਼ੁਰੂ ਹੁੰਦੀ ਹੈ? ਵੀ ਘੱਟੋ ਘੱਟ ਇੰਨਾ ਮੰਨ ਲਈਏ ਵੀ ਉਹ ਮੈਨੂੰ ਵੇਖ ਰਿਹਾ ਹੈ। ਇਹਨੂੰ ਕੀ ਕਹਿੰਦੇ ਨੇ? ਭੈ ਕੇ ਚਰਨ। ਵੀ ਜਿਹਨੇ ਰੱਬ ਦਾ ਭੈ ਮੰਨ ਲਿਆ, ਉਹਨੂੰ ਰੱਬ ਵਾਲੇ ਪਾਸੇ ਤੁਰਨ ਵਾਸਤੇ ਪੈਰ ਮਿਲ ਗਏ। ਭੈ ਮੰਨਣਾ ਕੀ ਹੈ? ਚਰਨ। ਭੈ ਦੇ ਚਰਨਾਂ ਤੇ ਹੀ ਰੱਬੀ ਰਾਹ ਤੇ ਤੁਰਿਆ ਜਾ ਸਕਦਾ ਹੈ। ਸੋ ਰੱਬੀ ਭੈ ਨੂੰ ਕੀ ਮੰਨ ਲਓ? ਕਹਿੰਦੇ ਰੱਬੀ ਭੈ ਨੂੰ ਮੰਨ ਲਓ ਵੀ ਚਰਨ ਮਿਲ ਗਏ ਤੁਹਾਨੂੰ ਤੁਰਨ ਵਾਸਤੇ। ਜਿਨ੍ਹਾਂ ਨੇ ਰੱਬ ਦਾ ਭੈ ਮੰਨ ਲਿਆ, ਉਹ ਰੱਬੀ ਰਾਹ ਤੇ ਤੁਰ ਪਏ, ਯਾਤਰਾ ਸ਼ੁਰੂ। ਸਪਸ਼ਟ ਹੋ ਗਿਆ ਨਾ ਜੀ? ਸੋ ਭੈ ਕੇ ਚਰਨ ਕਰ ਭਾਵ ਕੇ। ਫਿਰ ਪਰਮੇਸ਼ਰ ਨੂੰ ਗਲੇ ਕਿਵੇਂ ਮਿਲਣਾ ਹੈ? ਪਰਮੇਸ਼ਰ ਕੋਈ ਸਥੂਲ ਰੂਪ ਤਾਂ ਹੈ ਨਹੀਂ, ਭਾਵ ਅਰਥ ਹੁੰਦਾ ਹੈ। ਭਾਵ ਹੱਥ ਕਾਹਦੇ ਨੇ ਫਿਰ? ਸਥੂਲ ਨਹੀਂ, ਹੱਥ ਪ੍ਰੇਮ ਦੇ, ਪੈਰ ਭੈ ਦੇ ਤੇ ਹੱਥ ਪ੍ਰੇਮ ਦੇ। ਕਰ ਹੱਥਾਂ ਨੂੰ ਕਹਿੰਦੇ ਨੇ ਨਾ, ਕਰ ਭਾਉ। ਸੋ ਜਿਨ੍ਹਾਂ ਨੂੰ ਮਾਲਕ ਦਾ ਪਿਆਰ ਹੈ, ਉਹਨਾਂ ਦੇ ਹੀ ਅੰਤਰ ਆਤਮੇ ਮਾਲਕ ਪਰਮੇਸ਼ਰ ਦੇ ਨਾਲ ਪਿਆਰ ਦੀ ਗਲਵੱਕੜੀ ਪੈਂਦੀ ਹੈ।
ਪਰਮੇਸ਼ਰ ਜੀ ਦੇ ਗਲੇ ਲੱਗਣ ਵਾਸਤੇ ਹੱਥ ਕਿਹੜੇ ਨੇ? ਪ੍ਰੇਮ ਦੇ। ਫਿਰ ਦੁਬਾਰੇ ਪੜ੍ਹਿਓ ਪ੍ਰਮਾਣ, ਭੈ ਕੇ ਚਰਨ ਕਰ ਭਾਵ ਕੇ।
ਭਾਵ
ਹੱਥ ਕਿਹੜੇ ਨੇ? ਭਾਵ ਕੇ, ਭਾਵਨਾ ਦੇ, ਪ੍ਰੇਮ ਦੇ। ਭੈ ਕੇ ਚਰਨ ਕਰ ਭਾਵ ਕੇ ਲੋਇਨ ਸੁਰਤ ਕਰੇ।
ਸੁਰਤ
ਤੇ ਅੱਖਾਂ ਕਿਹੜੀਆਂ? ਸੁਰਤ ਦੀਆਂ। ਜਿਸ ਵੇਲੇ ਸਾਡਾ ਧਿਆਨ ਪੂਰੇ ਦਾ ਪੂਰਾ ਹੰਡਰਡ ਪਰਸੈਂਟ ਆਪਣੇ ਅੰਦਰ ਇਕੱਠਾ ਹੋ ਜਾਂਦਾ ਹੈ, ਤਾਂ ਇਹ ਪਰਮੇਸ਼ਰ ਨੂੰ ਵੇਖਣ ਵਾਲੀ ਅੱਖ ਬਣ ਜਾਂਦੀ ਹੈ। ਸੁਰਤ ਦੇ ਵਿੱਚ ਬਹੁਤ ਜ਼ਬਰਦਸਤ ਵੇਖਣ ਦੀ ਸ਼ਕਤੀ ਹੈ, ਜਿਹਨੂੰ ਕਹਿੰਦੇ ਆਪਾਂ ਸਾਇੰਸ ਵਿੱਚ ਵਿਜ਼ਨ ਪਾਵਰ ਬਹੁਤ ਜ਼ਿਆਦਾ ਹੈ। ਵਿਜ਼ਨ ਪਾਵਰ ਨਾ ਬਹੁਤ ਜ਼ਬਰਦਸਤ ਹੈ ਸੁਰਤ ਦੇ ਵਿੱਚ। ਪਰ ਇਹ ਅੱਖ ਉਦੋਂ ਬਣਦੀ ਹੈ ਜਦੋਂ ਪੂਰੇ ਦਾ ਪੂਰਾ ਨੜਿਨਵੇਂ ਪਰਸੈਂਟ ਨਹੀਂ, ਸੌ ਦਾ ਸੌ ਪਰਸੈਂਟ ਧਿਆਨ ਇਕਾਗਰ ਹੋ ਜਾਂਦਾ ਹੈ, ਉਸ ਵੇਲੇ ਅੱਖ ਬਣਦੀ ਹੈ, ਉਸ ਵੇਲੇ। ਸੋ ਇਸ ਕਰਕੇ ਹੀ ਗੁਰਬਾਣੀ ਵਿੱਚ ਇਸ਼ਾਰੇ ਮਾਤਰ ਦੇਵਾਂ ਵੀ ਦੇਖੋ ਕਿੱਥੋਂ ਤੱਕ ਗਈ। ਵਾਰੀ ਵੀ ਆਪਾਂ ਉਦਾਹਰਨ ਲੈ ਲਈਏ ਤਾਂ ਇਹ ਸੁਰਤ ਦੀ ਅੱਖ ਨੇ ਕਿੱਥੋਂ ਤੱਕ ਉਡਾਰੀ ਮਾਰੀ। ਗੁਰੂ ਸਾਹਿਬ ਕਹਿੰਦੇ ਦੇਖੋ ਬਾਣੀ ਚ ਵਚਨ ਕਿੰਨਾ ਡੀਪ ਕਹਿ ਲਓ, ਕਿੰਨਾ ਗਹਿਰੀ ਗਈ ਵਰਤੀ। ਸਾਚੇ ਤੇ ਪਵਣਾ ਭਇਆ, ਪਵਣੇ ਤੇ ਜਲ ਹੋਏ।
ਜਲ ਹੋਈ,
ਸੋ ਆ ਪਵਣੇ ਤੇ ਜਲ ਹੋਏ ਸਮਝੋ ਵੀ ਕਿੱਥੇ ਗਈ ਦ੍ਰਿਸ਼ਟੀ, ਵੀ ਪਾਣੀ ਦੇ ਸੂਖਸ਼ਮ ਰੂਪ ਨੂੰ ਵੀ ਅੱਖ ਨੇ ਵੇਖ ਲਿਆ ਵੀ ਇਹ ਤਾਂ ਗੈਸਾਂ ਦਾ ਮਿਸ਼ਰਣ ਹੈ। ਪਵਨ ਕਹਿ ਲਓ, ਅੱਜ ਗੈਸ ਕਹਿੰਦੇ ਨਾ ਸਾਇੰਸ ਦੀ ਭਾਸ਼ਾ 'ਚ, ਹਵਾ ਕਹਿ ਲਓ, ਕਹਿਤਾ ਨਾ ਦੇਖੋ ਵੀ ਇਹ ਤਾਂ ਹਵਾ ਦਾ ਬਣਿਆ ਹੋਇਆ। ਹੁਣ ਉਸ ਵੇਲੇ ਯਕੀਨ ਹੀ ਕਿਹਾ ਕਰ ਕੀਤਾ ਨਾ ਵੀ ਸੱਤ ਕਹਿੰਦੇ ਨੇ ਗੁਰੂ ਜੀ, ਪਰ ਇਹ ਅਲੱਗ ਗੱਲ ਹੈ, ਸਮਾਂ ਪਾ ਕੇ ਸਾਇੰਸ ਨੇ ਕੈਮਰੇ ਦੀ ਅੱਖ ਨਾਲ ਦੇਖ ਲਿਆ ਵੀ ਪਾਣੀ ਤਾਂ ਸੱਚਮੁੱਚ ਹੀ ਗੈਸਾਂ ਦਾ ਬਣਿਆ ਹੋਇਆ, ਤਾਂ ਹਾਈਡਰੋਜਨ ਤੇ ਆਕਸੀਜਨ ਹੈ। ਬੋਲੋ ਸਤਨਾਮ ਉਹ ਵੱਖਰਾ ਵਿਸ਼ਾ ਹੈ।
ਸ੍ਰੀ ਵਾਹਿਗੁਰੂ।
ਸਾਇੰਸ ਵਾਲੇ ਵਿਦਿਆਰਥੀ ਜਾਣਦੇ ਨੇ ਨਾ ਪਾਣੀ ਕੀ ਹੈ, H two O, H two O ਜਾਣਦੇ ਨਾ ਪੜ੍ਹੇ ਲਿਖੇ, H two O ਹੈ। ਪਰ ਸੁਰਤ ਦੀ ਅੱਖ ਨੇ ਬਹੁਤ ਸਮਾਂ ਪਹਿਲਾਂ ਦੇਖ ਲਿਆ ਸੀ ਵੀ ਇਹ ਤਾਂ ਗੈਸਾਂ ਦਾ ਮਿਸ਼ਰਣ ਹੈ। ਠੀਕ ਹੈ, ਸਾਇੰਸ ਨੇ ਫਿਰ ਬਾਅਦ ਵਿੱਚ ਕੈਮਰੇ ਦੀ ਅੱਖ ਨਾਲ ਵੀ ਵੇਖ ਲਿਆ। ਕੈਮਰੇ ਦੀ ਅੱਖ ਸਮਝੋ ਨਾ, ਖੁਰਦਬੀਨ, ਮਾਈਕਰੋਸਕੋਪ ਕਹਿੰਦੇ ਆਪਾਂ ਹਨਾ। ਹਾਂਜੀ, ਸੋ ਇਦਾਂ ਇਹ ਉਦਾਹਰਨ ਦੇਣ ਵਾਸਤੇ ਹੈ ਵੀ ਸਮਝ ਆ, ਭਾਵ ਕਿ ਇਹ ਉਦਾਹਰਨ ਦੇ ਰਾਹੀਂ ਗੱਲ ਪਕੜ ਚ ਆ ਜਾਂਦੀ ਹੈ। ਸਥੂਲ ਉਦਾਹਰਨ ਹੈ ਤਾਂ ਪਰਮੇਸ਼ਰ ਤਾਂ ਐਟਮ ਤੋਂ ਵੀ ਸੂਖਸ਼ਮ ਹੈ, ਸੁਰਤ ਉੱਥੋਂ ਤੱਕ ਵੀ ਜਾਂਦੀ ਹੈ। ਇਹ ਤਾਂ ਸਥੂਲ ਉਦਾਹਰਨ ਦਿੱਤੀ ਹੈ ਵੀ ਸਥੂਲ ਵਿੱਚ ਹੀ ਦੇਖੋ ਕਿੱਡੀ ਵੱਡੀ ਗੱਲ ਹੈ, ਪਰ ਆਪਾਂ ਨੂੰ ਤਾਂ ਕਿੱਦਾਂ ਲੱਗਦਾ ਵੀ ਸਥੂਲ ਵਿੱਚ ਵੀ। ਸੋ ਕਿਤੇ ਅੱਖ ਨੇ ਕਿੱਥੋਂ ਤੱਕ ਵੇਖਿਆ ਦੇਖੋ, ਕਹਿੰਦੇ ਉਹ ਦੇਖੋ ਕਿੱਥੇ ਗਈ, ਉਹ ਗਈ ਚੰਦ ਤੇ ਚੜ੍ਹ ਗਈ ਸੁਰਤ।
ਕੀ ਦੇਖਿਆ ਫਿਰ ਚੰਦ ਤੋਂ? ਵੀ ਉਹ ਸੂਰਜ ਦਾ ਪ੍ਰਕਾਸ਼ ਪਈ ਜਾਂਦਾ ਆ ਕੇ। ਦੇਸੀ ਢੰਗ ਨਾਲ ਮੈਂ ਕਹਿ ਰਿਹਾ ਗੱਲਾਂ। ਸੂਰਜ ਦਾ ਪ੍ਰਕਾਸ਼ ਪਈ ਜਾਂਦਾ, ਚੰਦਰਮਾ ਦਾ ਕੋਈ ਆਪਣਾ ਚਾਨਣ ਥੋੜਾ, ਉਹ ਤਾਂ ਉੱਚੀ ਨੀਵੀਂ ਜਿਹੀ ਉਗੜੀ ਦੁਗੜੀ ਧਰਤੀ ਹੈ ਨਾ। ਫਿਰ ਕੀ ਵੇਖਿਆ ਕਿ ਚੰਦਰਮਾ ਦਾ ਚਾਨਣ ਨਹੀਂ, ਚੰਦਰਮਾ ਤੇ ਸੂਰਜ ਦਾ ਚਾਨਣ ਪਈ ਜਾਂਦਾ, ਉੱਥੋਂ ਵੀ ਝਲਕੋਰ ਵੱਜੀ ਜਾਂਦੀ ਧਰਤੀ ਤੇ। ਝਲਕੋਰ, ਇਹ ਦੇਸੀ ਭਾਸ਼ਾ ਝਲਕੋਰ, ਜਿਹਨੂੰ ਅਸੀਂ ਕਹਿੰਦੇ ਹਾਂ ਸਾਇੰਸ ਵਿੱਚ ਰਿਫਲੈਕਸ਼ਨ ਆਫ ਲਾਈਟ। ਕੀ ਕਹਿੰਦੇ ਹਾਂ? Reflection of light. ਚਲੋ ਜਿਵੇਂ ਸੌਖੇ ਢੰਗ ਨਾਲ ਕਹਿ ਲਓ ਵੀ ਇੱਥੋਂ ਬੈਟਰੀ ਮਾਰਾਂ ਮੈਂ ਸਿੱਧੀ ਕੰਧ ਤੇ, ਆਸੇ-ਪਾਸੇ ਚਾਨਣ ਵੀ ਖਿਲਰੂ ਆ, ਰਿਫਲੈਕਸ਼ਨ ਹੈ ਨਾ ਉਹ। ਇਦਾਂ ਚੰਦਰਮਾ ਤੇ ਸੂਰਜ ਦਾ ਚਾਨਣ ਪੈਂਦਾ, ਉੱਥੋਂ ਧਰਤੀ ਦੇ ਉੱਤੇ ਝਲਕੋਰ ਵੱਜਦੀ ਹੈ ਸਿੱਧਾ, ਤਾਂਹੀਓ ਠੰਡਾ ਹੁੰਦਾ ਕਿ ਸਿੱਧਾ ਨਹੀਂ ਨਾ ਆਉਂਦਾ। ਉਸ ਉਹ ਚਾਨਣ ਕਿਹਦਾ? ਉਹ ਉਹ ਚਾਨਣ ਸੂਰਜ ਦਾ ਹੈ, ਚੰਦਰਮਾ ਦਾ ਚਾਨਣ ਨਹੀਂ ਉਹ। ਇਹ ਦੱਸਣ ਵਾਸਤੇ ਵੀ ਸੁਰਤ ਦੀ ਅੱਖ ਕਿੱਥੇ ਗਈ। ਬਾਣੀ 'ਚ ਪਹਿਲਾਂ ਲਿਖਿਆ ਦੇਖੋ, ਸਸ ਘਰ ਸੂਰ ਸਮਾਇਆ। ਸੱਸ ਕਹਿੰਦੇ ਨੇ ਚੰਦਰਮਾ ਨੂੰ, ਸੂਰ ਕਹਿੰਦੇ ਨੇ ਸੂਰਜ ਨੂੰ, ਵੀ ਚੰਦਰਮਾ ਦੇ ਘਰੋਂ ਸੂਰਜ ਆ ਰਿਹਾ ਹੈ। ਇੱਥੇ ਆਪਣੀ ਕਿਉਂ ਧਰਮ ਦੀ ਭਾਸ਼ਾ ਥੋੜਾ ਵੱਖਰੀ ਹੁੰਦੀ ਹੈ। ਗੁਰੂ ਜੀ ਕਹਿੰਦੇ ਚੰਦਰਮਾ ਦੇ ਘਰੋਂ ਸੂਰਜ ਆ ਰਿਹਾ ਹੈ। ਆਉਂਦਾ ਨਾ ਅੱਜ ਮੰਨਦੇ ਨਾ ਸਾਰੇ ਆਉਂਦਾ? ਹਾਂਜੀ ਆਉਂਦਾ। ਸੋ ਰਹੋ ਵਿਚਾਰ ਤਾਂ ਕਿ ਆਪਾਂ ਨੂੰ ਦ੍ਰਿੜ ਹੋ ਜੇ ਵੀ ਹਾਂ ਤਾਕਤ ਹੈ ਇਹਦੇ ਵਿੱਚ ਵੇਖਣ ਦੀ। ਸੁਰਤ ਨਹੀਂ ਵੇਖਿਆ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਓੜਕ ਓੜਕ ਭਾਲ ਥਕੇ ਵੇਦ ਕਹਿਣ ਇੱਕ ਬਾਤ। ਰਹੋ ਵਿਚਾਰ, ਇੰਨੇ ਪ੍ਰਮਾਣ ਕਾਫੀ ਹੈ। ਸੋ ਗੱਲ ਚੱਲੀ ਸੀ ਕਿ ਇੱਥੇ ਸ਼ੁਰੂਆਤ ਯਾਤਰਾ ਸ਼ਰਧਾ, ਸ਼ਰਧਾ ਰੱਖੋ ਮਾਲਕ ਹੈ, ਹਾਜ਼ਰ ਹੈ, ਮੈਂ ਉਸ ਦੀ ਅੱਖ ਥੱਲੇ ਹਾਂ, ਉਹਦੀ ਸੁਪਰਵਿਜ਼ਨ ਵਿੱਚ ਹਾਂ। ਇਹ ਸ਼ਰਧਾ ਭਾਵਨਾ, ਇਹਨੂੰ ਕਹਿੰਦੇ ਨੇ ਰੱਬੀ ਭੈ, ਜਿਹਨੂੰ ਕਿ ਕਈ ਵੀਰ ਕਹਿੰਦੇ ਨੇ ਖੌਫ ਖੁਦਾ। ਕੀ ਕਹਿੰਦੇ ਨੇ? ਖੌਫ ਖੁਦਾ। ਬੋਲੀ ਦਾ ਫਰਕ ਪੈ ਜਾਂਦਾ ਨਾ ਇੱਕ, ਖੌਫ ਖੁਦਾ, ਰੱਬੀ ਭੈ, ਸ਼ਰਧਾ ਰੱਖੋ ਹੈ, ਹਾਜ਼ਰ ਹੈ। ਪਕਾ ਲਓ ਇਹਨੂੰ ਥੋੜਾ ਟਿਕ ਕੇ ਇੱਥੇ। ਫਿਰ ਜੇ ਉਹ ਹੈ ਇਹ ਭੈ ਭਾ ਪੱਕ ਜੇ, ਫੇਰ ਹੀ ਉਹਦੇ ਨਾਲ ਪ੍ਰੇਮ ਬਣਦਾ, ਨਹੀਂ ਤਾਂ ਅਣਦਿਸਦੇ ਨੂੰ ਪਿਆਰ ਕਰਨਾ ਕਿਤੇ ਸੌਖਾ ਨਹੀਂ ਪਿਆ। ਹਾਂਜੀ ਹਾਂਜੀ, ਪ੍ਰਤੀਤ ਆ ਜੀ, ਅਣਦਿਸਦੇ ਨੂੰ ਪਿਆਰ ਕਰਨਾ ਪੈਂਦਾ, ਬਸ ਆਹੀ ਮੁਸ਼ਕਲ ਹੈ ਰੱਬੀ ਮਾਰਗ ਸ਼ੁਰੂ ਦੇ ਵਿੱਚ। ਸੋ ਭੈ ਕੇ ਚਰਨ ਕਰ ਭਾਵ ਕੇ ਲੋਇਨ ਸੁਰਤ ਕਰੇ, ਨਾਨਕ ਕਹੈ ਸਿਆਣੀਏ ਇਵ ਕੰਤ ਮਿਲਾਵਾ ਹੋਏ। ਵੀ ਗੁਰੂ ਬਾਬਾ ਜੀ ਕਹਿੰਦੇ ਨਾਨਕ ਕਹੈ ਸਿਆਣੀਏ ਦਾ ਭਾਵ ਜਿੰਦ ਨੂੰ ਕਹਿੰਦੇ ਆ ਵੀ ਇਹ ਸਿਆਣੀਏ, ਇਹ ਸਿਆਣੀ ਜਿੰਦਾ ਜੀਵਾਤਮਾ, ਤੇਰਾ ਤੇਰੇ ਮਾਲਕ ਨਾਲ ਇਉਂ ਮੇਲ ਹੋਣਾ ਹੈ। ਨਾਨਕ ਕਹੈ ਸਿਆਣੀਏ ਇਵ ਕੰਤ ਮਿਲਾਵਾ, ਕੰਤ ਮੀਨ ਜਿੰਦ ਦਾ ਮਾਲਕ ਪਰਮੇਸ਼ਰ।
ਐ ਸਿਆਣੀਏ ਜਿੰਦੇ, ਤੈਨੂੰ ਤੇਰਾ ਮਾਲਕ ਇਉਂ ਮਿਲਣਾ। ਨਾਨਕ ਕਹੈ ਸਿਆਣੀਏ ਇਵ ਕੰਤ ਮਿਲਾਵਾ ਹੋਏ। ਹੈ ਨਾ, ਦੇਖੋ ਕਿੰਨੀ ਪਿਆਰੀ ਸ਼ਰਧਾ ਹੈ ਨਾ। ਦੇਖੋ, ਇਹ ਸ਼ਰਧਾ ਪੈਦਾ ਕਰ ਲਓ ਆਪਣੇ ਉੱਤੇ, ਆਪਣੇ ਮਨ 'ਚ, ਆਪਣੇ ਅੰਦਰ ਵੀ ਮਾਲਕ ਹੈ ਤੇ ਮਾਲਕ ਦੀ ਬਾਣੀ ਵੀ ਸੱਤ ਹੈ। ਇਹ ਸੱਚੀ ਸ਼ਰਧਾ ਹੈ। ਜਿਨ੍ਹਾਂ ਦੇ ਅੰਦਰ ਸੱਚੀ ਸ਼ਰਧਾ ਪੈਦਾ ਹੋ ਗਈ, ਉਹਨਾਂ ਦੇ ਭਾਗ ਬਹੁਤ ਵੱਡੇ। ਇਹੀ ਪੜ੍ਹਦੇ ਨੇ ਤਾਂ ਆਪਾਂ ਹਰ ਜਨ ਕੇ ਪੜੋ ਵੀ ਤਾਂ ਸੌਖੀ ਭੰਗੀ ਰਹਿ ਰਸ ਦੀ। ਹਰ ਜਨ ਕੇ ਬੜ ਭਾਗ ਵਡੇਰੇ, ਜਿਨ ਹਰ ਹਰ ਸ਼ਰਧਾ ਹਰ ਪਿਆਸ। ਉਹਨਾਂ ਰੱਬ ਦੇ ਪਿਆਰਿਆਂ ਦੇ ਕਹਿੰਦੇ ਬਹੁਤ ਵੱਡੇ ਭਾਗ ਹੈ ਜਿਨ੍ਹਾਂ ਨੂੰ ਹਰੀ ਪਰਮੇਸ਼ਰ ਤੇ ਸ਼ਰਧਾ ਹੈ। ਜਿਨ ਹਰ ਹਰ ਸ਼ਰਧਾ ਹਰ ਪਿਆਸ, ਤੇ ਹਰੀ ਪਰਮੇਸ਼ਰ ਨਾਲ ਜੁੜਨ ਦੀ ਪਿਆਸ ਵੀ ਹੈ, ਤੜਪ ਵੀ ਹੈ, ਤਾਂਘ ਸਪਿਰਿਟ ਚਾਅ ਵੀ ਹੈ। ਜਿਨ੍ਹਾਂ ਨੂੰ ਚਾਅ ਵੀ ਹੈ ਰੱਬ ਨਾਲ ਜੁੜਨ ਦਾ ਤੇ ਯਕੀਨ ਵੀ ਹੈ, ਸ਼ਰਧਾ ਵੀ ਹੈ ਵੀ ਹਾਜ਼ਰ ਹੈ। ਭਾਗ ਬਹੁਤ ਵੱਡੇ ਆ ਉਹਨਾਂ ਰੱਬ ਦੇ ਪਿਆਰਿਆਂ ਦੇ। ਸੋ ਇਦਾਂ ਪੂਰੇ ਧਿਆਨ ਦੇ ਨਾਲ ਬਾਣੀ ਪੜ੍ਹਿਆ ਕਰੋ ਜਦੋਂ ਪੜ੍ਹਦੇ ਹੋ। ਜਦੋਂ ਜੀਭ ਬੋਲ ਬੋਲਦੀ ਹੈ ਨਾ, ਸੁਰਤ ਅਰਥ ਭਾਵ ਨੂੰ ਟੱਚ ਕਰੇ। ਜੀਭ ਬੋਲੀ ਜਾਂਦੀ ਹੈ, ਸੁਰਤ ਸੁਣ ਸੁਣ ਕੇ ਨਾ ਨਾਲ ਦੀ ਨਾਲ katha ਕਰਦੀ ਤੁਰੀ ਜਾਵੇ ਸੁਰਤ ਮਗਰ ਮਗਰ। ਜੀਭ ਬੋਲੀ ਜਾਂਦੀ ਹੈ, ਸੁਰਤ katha ਕਰਦੀ ਤੁਰੀ ਜਾਵੇ, ਫੇਰ ਰਸ ਬਣਦਾ ਬਾਣੀ ਦਾ। ਲਿਖਿਆ ਨਾ ਬਾਣੀ 'ਚ, ਚਿੱਤ ਹੀ ਚਿੱਤ ਸਮਾਏ ਤਾਂ ਹੋਵੈ ਰੰਗ ਘਣਾ। ਕਹਿੰਦੇ ਜਦੋਂ ਸਾਡਾ ਚਿੱਤ ਗੁਰੂ ਦੇ ਚਿੱਤ ਵਿੱਚ ਜੁੜਦਾ ਹੈ, ਚਿੱਤ ਹੀ ਚਿੱਤ ਸਮਾਏ। ਗੁਰੂ ਦਾ ਚਿੱਤ ਕਿਹੜਾ ਹੈ? ਸ਼ਬਦ ਦਾ ਭਾਵ। ਜਿਹੜਾ ਸ਼ਬਦ ਦਾ ਭਾਵ ਅਰਥ ਹੁੰਦਾ ਹੈ ਨਾ, ਉਹ ਸਤਿਗੁਰੂ ਦਾ ਚਿੱਤ ਹੈ। ਜਦੋਂ ਆਪਣਾ ਚਿੱਤ, ਆਪਣੀ ਸੁਰਤ ਸ਼ਬਦ ਦੇ ਭਾਵ ਨਾਲ ਜੁੜਦੀ ਹੈ, ਚਿੱਤ ਹੀ ਚਿੱਤ ਸਮਾਏ ਤਾਂ ਹੋਵੇ ਰੰਗ ਘਣਾ। ਕਹਿੰਦੇ ਫਿਰ ਰੰਗ ਘਣਾ ਬਣਦਾ। ਫਿਰ ਕਹਿੰਦੇ ਬੜਾ ਹੀ ਘਣਾ ਰੰਗ ਬਣਦਾ। ਇਹਦਾ ਪੜ੍ਹਨੀ ਹੈ ਬਾਣੀ, ਗਾਵੀਐ ਸੁਣੀਐ ਮਨ ਰੱਖੀਐ ਵੀ ਲੈ ਨਾ ਪੜ੍ਹੀਏ ਗਾਵੀਐ, ਧਿਆਨ ਲਾ ਕੇ ਸੁਣੀਏ।
ਭਾਉ।
ਸੁਣਨ ਦਾ ਅਰਥ ਵੀ ਅਰਥ ਭਾਵ ਨੂੰ ਟੱਚ ਕਰੇ ਸੁਰਤ। ਸੁਰਤ ਉਹਦੀ ਸੁਣਦੀ ਹੈ ਨੀ, ਉਹਦਾ ਅਰਥ ਭਾਵ ਟੱਚ ਹੋਊਗਾ। ਜੇ ਅਰਥ ਭਾਵ ਟੱਚ ਨਾ ਹੋਵੇ ਤਾਂ ਸੁਰਤ ਸੁਣਦੀ ਨਹੀਂ। ਗਹਿਰਾ ਗਹਿਰੀ ਸੁਰਤ ਨੇ ਸੁਣਿਆ ਨਹੀਂ, ਕੰਨਾਂ ਨੂੰ ਆਵਾਜ਼ ਭਾਵੇਂ ਸੁਣ ਗਈ। ਦੋਨੇ ਗੱਲਾਂ ਦਾ ਫਰਕ ਹੈ। ਇਹਨੂੰ ਫਰਕ ਨੂੰ ਸੌਖੇ ਢੰਗ ਨਾਲ ਹੀ ਸਮਝ ਲਓ। ਮੰਨ ਲਓ ਮੈਂ ਕਿਸੇ ਨੂੰ ਅੰਗਰੇਜ਼ੀ ਵਿੱਚ ਕਹਿ ਦਿਆਂ, ਜਿਹਨੂੰ ਅੰਗਰੇਜ਼ੀ ਨਹੀਂ ਆਉਂਦੀ, ਉਹਨੂੰ ਅੰਗਰੇਜ਼ੀ 'ਚ ਕਹਾਂ ਕਿ ਮੈਨੂੰ ਪਾਣੀ ਪਿਲਾਈ, ਇਹ ਤਾਂ ਮੈਂ ਪੰਜਾਬੀ 'ਚ ਬੋਲਿਆ ਦੱਸਿਆ ਤੁਹਾਨੂੰ, ਪਰ ਉਹਨੂੰ ਮੈਂ ਅੰਗਰੇਜ਼ੀ 'ਚ ਕਹਾਂ ਮੈਨੂੰ ਪਿਆ ਦੂ? ਬੋਲੋ। ਜਿਹਨੂੰ ਅੰਗਰੇਜ਼ੀ ਨਹੀਂ ਆਉਂਦੀ, ਮੈਂ ਤਾਂ ਅੰਗਰੇਜ਼ੀ 'ਚ ਪਾਣੀ ਮੰਗਾਂ, ਪਿਆ ਦੂ ਮੈਨੂੰ? ਉਹਨੂੰ ਉਹਨੂੰ ਪੁੱਛਾਂਗੇ ਜਦੋਂ ਵੀ ਭਾਈ ਕਾਤੇ ਨਹੀਂ ਪਾਣੀ ਪਿਲਾਇਆ, ਉਹ ਕਹੂ ਮੈਨੂੰ ਸੁਣਿਆ ਹੀ ਨਹੀਂ। ਕਿ ਬੋਲਾ ਤੂੰ? ਕਹਿੰਦਾ ਨਹੀਂ, ਤੁਹਾਡੀ ਆਵਾਜ਼ ਤਾਂ ਮੇਰੇ ਕੰਨਾਂ 'ਚ ਨੂੰ ਸੁਣਦੀ ਸੀ ਵੀ ਕੁਝ ਬੋਲਦਾ, ਪਰ ਮੈਨੂੰ ਸੁਰਤ ਨੂੰ ਨਹੀਂ ਸਮਝ ਆਈ ਵੀ ਕੀ ਕਿਹਾ। ਬੋਲੋ ਸਤਨਾਮ। ਦੇਸੀ ਢੰਗ ਨਾਲ ਗੱਲ ਸਮਝ ਆ ਜਾਂਦੀ ਹੈ ਨਾ। ਹੁਣ ਜੇ ਤਾਂ ਮੈਂ ਉਹਨੂੰ ਸਿੱਧਾ ਕਹੂੰ ਉਹਦੀ ਬੋਲੀ ਜਿਹਨੂੰ ਪੰਜਾਬੀ 'ਚ ਸਮਝ ਆਉਂਦੀ ਹੈ ਵੀ ਕਿਰਪਾ ਕਰਕੇ ਮੈਨੂੰ ਪਾਣੀ ਦਾ ਇੱਕ ਗਲਾਸ ਪਿਲਾਇਓ, ਉਹ ਫੱਟ ਦੇ ਪਿਲਾ ਦੂ, ਕਿ ਸੁਣ ਗਿਆ ਉਹਨਾਂ ਨੂੰ। ਤੇ ਜੇ ਮੈਨੂੰ ਕਹਦੇ ਆ please give me a glass of water, ਫਿਰ ਪਿਆ ਦੂ ਮੈਨੂੰ ਉਹ? ਸੁਣ ਗਿਆ ਹੁਣ ਉਸ ਨੂੰ? ਨਹੀਂ। ਸੌਖੇ ਢੰਗ ਨਾਲ ਸਮਝ ਆ ਕਿ ਨਾ ਸੁਣਨਾ ਕੀ ਹੁੰਦਾ? ਸੁਣਿਆ ਉਦੋਂ ਜਾਂਦਾ ਹੈ ਜਦੋਂ ਸਮਝ ਆ ਜੇ। ਜੇ ਸਮਝ ਨਹੀਂ ਆਈ ਤੇ ਕੀ ਸੁਣਿਆ, ਕੀ ਸੁਣਿਆ? ਇਸ ਕਰਕੇ ਇਹਦਾ ਅਰਥ ਕੀ ਬਣ ਗਿਆ ਵੀ ਜਦੋਂ ਲੈਣਾ ਬਾਣੀ ਪੜ੍ਹਦੇ ਹਾਂ, ਗਾਵੀਐ ਕਿ ਲੈਣਾ ਪੜ੍ਹੋ, ਸੁਣੀਏ ਤੇ ਸੁਰਤ ਨੂੰ ਸੁਣਨਾ ਚਾਹੀਦਾ ਹੈ, ਸੁਰਤ ਨੂੰ ਸਮਝ ਆਉਣੀ ਚਾਹੀਦੀ ਹੈ, ਅਰਥ ਭਾਵ ਨੂੰ ਐ ਟੱਚ ਕਰੇ ਸੁਰਤ ਨਾਲ ਦੀ ਨਾਲ। ਜੀ ਬੋਲੀ ਸੁਰਤ ਭਾਵ ਨੂੰ ਟੱਚ ਕਰ ਗਈ ਨਾਲ ਦੀ ਨਾਲ। ਇਹਨੂੰ ਕੀ ਕਹਿੰਦੇ ਨੇ? ਗਾਵੀਐ ਸੁਣੀਏ। ਫਿਰ ਸੁਣੇ ਹੋਏ ਦਾ ਮਨ ਵਿੱਚ ਰੱਖੀਏ ਪਿਆਰ, ਮਨ ਰੱਖੀਏ ਭਾਉ। ਬਸ ਇਹ ਗੱਲ ਬਣ ਗਈ, ਦੁੱਖ ਪਰਹਰ ਸੁੱਖ ਇਹ ਤਰੀਕਾ ਹੈ, ਇਹ ਗੁਰਬਾਣੀ ਪੜ੍ਹਨ ਦਾ ਤਰੀਕਾ ਹੈ ਇੱਦਾਂ।
ਕਰ ਲੈ ਜਾਏ।
ਸੋ ਰਹੋ ਵਿਚਾਰ, ਸੱਚੀ ਸ਼ਰਧਾ ਦੀ ਗੱਲ ਸਮਝ ਆ ਗਈ ਸਾਰਿਆਂ ਨੂੰ। ਆਹ ਸ਼ਰਧਾ ਜਿਹੜੀ ਤਾਰਦੀ ਹੈ ਸਾਨੂੰ। ਹੁਣ ਜਿਹੜੀ ਡੁਬਾਉਂਦੀ ਆ ਉਹ ਸੁਣ ਲਓ। ਬਹੁਤੀ ਦੁਨੀਆ ਡੋਬਣ ਵਾਲੀ ਸ਼ਰਧਾ ਰੱਖਦੀ ਹੈ, ਜਿਹੜੀ ਜਿਹੜੀ ਸ਼ਰਧਾ ਮਰਵਾਉਂਦੀ ਹੈ, ਜਮਾਂ ਪੱਟਤੀ ਸ਼ਰਧਾ ਨੇ ਦੁਨੀਆ। ਕਿਹੜੀ ਨੇ? ਨਕਲੀ ਸ਼ਰਧਾ ਨੇ। ਭੁਲੇਖਾ ਨਾ ਖਾ ਜਾਓ ਕਿਤੇ। ਕਿਵੇਂ ਪੱਟੀ? ਜਿਹੜੀ ਨਕਲੀ ਸ਼ਰਧਾ ਹੈ, ਗਿਆਨ ਤੋਂ ਬਿਨਾਂ ਸ਼ਰਧਾ। ਗੁਰੂ ਸਾਹਿਬ ਕਹਿੰਦੇ ਸ਼ਰਧਾ ਪਤਾ ਕਿੱਦਾਂ ਦੀ, ਸੁਣਿਓ। ਭਰਮੇ ਭੂਲਾ ਸਾਕਤ ਫਿਰਤਾ, ਨੀਰ ਬਰੋਲਾ ਖੱਪ ਖੱਪ ਮਰਤਾ। ਕਹਿੰਦੇ ਜਿਹੜਾ ਸਾਕਤ ਹੈ ਨਾ, ਸਾਕਤ ਮਨੁੱਖ, ਸਾਕਤ ਮਨੁੱਖ ਭਾਵੇਂ ਇਸਤਰੀ ਪੁਰਸ਼ ਕੋਈ ਹੈ, ਮਨੁੱਖ ਮਾਨਸ ਦੇਹੀ। ਕਹਿੰਦੇ ਜਿਹੜਾ ਸਾਕਤ ਮਨੁੱਖ ਹੈ, ਜਿਹਨੂੰ ਗਿਆਨ ਕੋਈ ਨਹੀਂ, ਸਾ ਪਰ ਇਹ ਭਰਮ ਦੇ ਵਿੱਚ ਭੁੱਲਿਆ ਫਿਰਦਾ। ਕਹਿੰਦੇ ਭਰਮੇ ਭੂਲਾ, ਭੁੱਲਿਆ ਕਿਹਨੂੰ ਕਹਿੰਦੇ ਆ? ਜਿਹੜਾ ਗਲਤ ਰਾਹ ਪੈ ਜੇ। ਗਲਤ ਰਾਹ ਦੇ ਉੱਤੇ ਕੋਈ ਜਿੰਨਾ ਮਰਜ਼ੀ ਭੱਜ ਲਵੇ, ਕਦੇ ਵੀ ਮੰਜ਼ਿਲ ਨਹੀਂ ਮਿਲਦੀ। ਸਹੀ ਰਾਹ ਤੇ ਹੌਲੀ ਹੌਲੀ ਚੱਲਣ ਦੇ ਨਾਲ ਵੀ ਮੰਜ਼ਿਲ ਤੇ ਪਹੁੰਚ ਜਾਈਦਾ, ਟਾਈਮ ਵੱਧ ਲੱਗ ਸਕਦਾ ਹੈ, ਪਰ ਗਲਤ ਰਾਹ ਤੇ ਭੱਜਣ ਦੇ ਨਾਲ ਵੀ ਕਿਤੇ ਨਹੀਂ ਪਹੁੰਚਦਾ, ਭਟਕਦਾ ਹੀ ਹੈ। ਸੋ ਕਹਿੰਦੇ ਜਿਹੜਾ ਸਾਕਤ ਹੈ ਨਾ, ਗੁਰੂ ਜੀ ਕਹਿੰਦੇ ਇਹ ਭਰਮ ਚ ਭੁੱਲਿਆ ਹੋਇਆ ਹੈ, ਭਾਵ ਗਲਤ ਰਾਹ ਪਿਆ ਹੋਇਆ ਹੈ। ਭਰਮੇ ਭੂਲਾ ਸਾਕਤ ਫਿਰਤਾ। ਸਾਕਤ ਜਿਹੜਾ ਭਰਮਾਂ ਚੋਂ ਸ਼ਕਤੀ ਲੱਭਦਾ ਹੈ, ਭਰਮਾਂ ਚ ਹੀ ਭੁੱਲਿਆ ਫਿਰਦਾ, ਭਰਮਾਂ ਨੂੰ ਹੀ, ਭਰਮ ਨੂੰ ਹੀ ਧਰਮ ਮੰਨੀ ਫਿਰਦਾ ਹੈ। ਤੇ ਕੀ ਕਰਦਾ ਗੁਰੂ ਜੀ ਕਹਿੰਦੇ ਸ਼ਰਧਾ ਦੇ ਨਾਂ ਤੇ ਨੀਰ ਬਰੋਲਾ। ਕੀ ਕਰਦਾ ਜੀ ਬੋਲਿਓ? ਨੀਰ ਬਰੋਲਾ, ਭਾਵ ਪਾਣੀ ਰਿੜਕਦਾ। ਸੌਖੀ ਅਰਥ ਬਣ ਗਿਆ ਨਾ, ਪਾਣੀ ਰਿੜਕਦਾ, ਨੀਰ ਬਰੋਲਾ। ਤੇ ਜਦੋਂ ਪਾਣੀ ਰਿੜਕੂ ਜਿਹੜਾ, ਸ਼ਰਧਾ ਕਿੰਨੀ ਵੀ ਹੋਵੇ, ਪਾਣੀ ਚੋਂ ਮੱਖਣ ਕੀ ਨਿਕਲ ਸਕਦਾ? ਕੋਈ ਮੇਰੀ ਧੀ, ਕੋਈ ਮੇਰੀ ਭੈਣ ਕੋਈ ਕੱਢ ਸਕਦੀ ਹੈ? ਫਿਰ ਅੱਜ ਤੋਂ ਬਾਅਦ ਨਾ ਕਹੇ, ਉਹ ਤਾਂ ਆਪਣੀ ਆਪਣੀ ਸ਼ਰਧਾ ਹੁੰਦੀ ਹੈ। ਆਪਣੀ ਆਪਣੀ ਸ਼ਰਧਾ ਪਖੰਡਵਾਦ ਦਾ ਦੂਜਾ ਨਾਂ ਹੈ ਵੀ ਆਪਣੀ ਮਰਜ਼ੀ ਨਾਲ ਪਖੰਡ ਕਰੀ ਜਾਣਾ ਹੈ, ਉਹਨੂੰ ਸ਼ਰਧਾ ਕਹੀ ਜਾਣਾ ਹੈ। ਤੇ ਸ਼ਰਧਾ ਕੀ ਕਰ ਦੂ ਜੇ ਮਧਾਣੀ ਪਾਣੀ 'ਚ ਹੈ?
ਭਾਵ ਕਿ ਗਿਆਨ ਤੋਂ ਬਿਨਾਂ ਜਿਹੜੀ ਸ਼ਰਧਾ ਹੈ, ਇਹ ਪਾਣੀ ਰਿੜਕਣ ਦੇ ਸਮਾਨ ਹੈ। ਜੇ ਕੋਈ ਪਾਣੀ ਦੇ ਵਿੱਚੋਂ ਮੱਖਣ ਕੱਢ ਸਕਦਾ, ਹੱਥ ਖੜੇ ਕਰ ਦਿਓ। ਫਿਰ ਕੀ ਸ਼ਰਧਾ ਸ਼ਰਧਾ ਲਾਈ ਹੈ? ਗਿਆਨ ਤੋਂ ਬਿਨਾਂ ਕਾਹਦੀ ਸ਼ਰਧਾ? ਸੋ ਇਸ ਕਰਕੇ ਗੁਰੂ ਜੀ ਕਹਿੰਦੇ ਨੀਰ ਬਰੋਲਾ ਖੱਪ ਖੱਪ ਮਰਤਾ। ਸ਼ਰਧਾ ਦੇ ਨਾਂ ਤੇ ਨਾ ਪਾਣੀ ਰਿੜਕਦੀ ਹੈ ਦੁਨੀਆ, ਮਰਦੀ ਹੈ ਖੱਪ ਖੱਪ ਕੇ। ਮਰ ਪਖੰਡਬਾਜ਼ ਜਿੰਨਾ ਨਾ, ਇਹ ਨਕਲੀ ਸ਼ਰਧਾ ਦੇ ਨਾਂ ਤੇ ਚੱਲ ਰਿਹਾ ਹੈ। ਸੋ ਗਿਆਨ ਤੋਂ ਬਿਨਾਂ ਸ਼ਰਧਾ ਕਿਸੇ ਕੰਮ ਦੀ ਨਹੀਂ। ਗਿਆਨ ਤੋਂ ਬਿਨਾਂ ਸ਼ਰਧਾ ਮਰਵਾਉਂਦੀ ਹੈ, ਡੋਬਦੀ ਹੈ। ਇਹ ਸਮਝ ਲਿਆ ਆਪਾਂ, ਇਹ ਛੱਡ ਦਿਓ ਨਕਲੀ ਸ਼ਰਧਾ ਤੇ ਸ਼ਰਧਾ ਲਿਆਓ ਅਸਲੀ। ਪਰਮੇਸ਼ਰ ਤੇ ਸ਼ਰਧਾ ਕਰੋ, ਪਰਮੇਸ਼ਰ ਦੀ ਬਾਣੀ ਤੇ ਸ਼ਰਧਾ ਕਰੋ। ਕਰੋ ਵਿਚਾਰ। ਇੱਥੋਂ ਤੱਕ ਇਹ ਨੁਕਤਾ ਸਾਡੇ ਪਕੜ 'ਚ ਆ ਗਿਆ।